ਗਿਆ ਕਿ ਜੋ ਪ੍ਰਵਾਸੀ ਸਾਡੇ ਪਿੰਡ ਵਿੱਚ ਨੰਗਲ ਲੁਬਾਣਾ ਵਿਖੇ ਰਹਿ ਰਹੇ ਹਨ, ਉਹਨਾਂ ਨੂੰ ਸਾਰਿਆਂ ਨੂੰ ਹੀ ਪੰਚਾਇਤ ਘਰ ਵਿਖੇ ਦਿਨ ਦਿਨ ਦੇ ਅਹ ਦਿਨ ਐਤਵਾਰ ਮਿਤੀ ਇੱਕੀ ਨੌ ਪੱਚੀ ਨੂੰ ਸਵੇਰੇ ਨੌ ਵਜੇ ਬੁਲਾਇਆ ਗਿਆ ਹੈ। ਉਹਨਾਂ ਦੇ ਆਧਾਰ ਕਾਰਡ, ਪੁਲਿਸ ਵੈਰੀਫਿਕੇਸ਼ਨ ਚੈੱਕ ਕੀਤੀਆਂ ਜਾਣਗੀਆਂ। ਜਿਨ੍ਹਾਂ ਦੇ ਕੋਲ ਇਹ ਡਾਕੂਮੈਂਟ ਨਹੀਂ ਹੋਣਗੇ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਇਹ ਲੋਕ ਬਹੁਤ ਘਿਨਾਉਣੀਆਂ ਹਰਕਤਾਂ ਪੰਜਾਬ ਵਿੱਚ ਕਰ ਰਹੇ ਹਨ। ਜੇਕਰ ਕੋਈ ਪ੍ਰਵਾਸੀ ਪੰਚਾਇਤ ਘਰ ਵਿਖੇ ਨਹੀਂ ਆਇਆ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇਕਰ ਕੋਈ ਵੀ ਜ਼ਿਮੀਂਦਾਰ ਕਿਸੇ ਪ੍ਰਵਾਸੀ ਨੂੰ ਆਪਣੇ ਮਕਾਨ ਵਿੱਚ ਜਾਂ ਕਿਸੇ ਕੰਮ ਵਾਸਤੇ ਆਪਣੇ ਘਰ ਰੱਖਦਾ ਹੈ, ਤਾਂ ਉਹ ਜ਼ਿਮੀਂਦਾਰ ਸਾਰੀ ਜਵਾਬਦਾਰੀ ਦਾ ਜ਼ਿੰਮੇਵਾਰ ਹੋਵੇਗਾ। ਪਿੰਡ ਵਿੱਚ ਕੋਈ ਵੀ ਵਿਅਕਤੀ ਆਪਣਾ ਮਕਾਨ ਕਿਸੇ ਪ੍ਰਵਾਸੀ ਨੂੰ ਕਿਰਾਏ ਤੇ ਜਾਂ ਵੇਚਦਾ ਹੈ, ਉਸ ਨੂੰ ਜੋ ਪੰਚਾਇਤ ਕੋਲੋਂ ਇਜਾਜ਼ਤ ਲੈਣੀ ਪਵੇਗੀ, ਇਹ ਲਾਜ਼ਮੀ ਹੈ, ਨਹੀਂ ਤਾਂ ਉਸ ਵਿਰੁੱਧ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਾਕੀ ਸਾਡੇ ਪਿੰਡ ਦੇ ਜੋ ਬੱਚੇ ਹਨ, ਉਹ ਬਾਹਰ ਦੇ ਮੁੰਡਿਆਂ ਦੇ ਨਾਲ ਦੋਸਤੀਆਂ ਪਾਉਂਦੇ ਹਨ ਔਰ ਲੜਾਈ ਝਗੜੇ ਬਹੁਤ ਕਰਦੇ ਹਨ। ਉਹ ਬੱਚਿਆਂ ਨੂੰ ਸਖਤ ਹਦਾਇਤਾਂ ਕੀਤੀਆਂ ਜਾਂਦੀਆਂ ਹਨ ਕਿ ਤੁਸੀਂ ਆਪਣੇ ਪਰਿਵਾਰਕ ਤੌਰ ਤੇ ਕੋਈ ਦੋਸਤੀ ਰੱਖ ਸਕਦੇ ਹੋ। ਬਾਕੀ ਜੋ ਮੁੰਡਾ ਬਾਹਰੋਂ ਆਇਆ, ਅਸੀਂ ਉਹਦੇ ਵਿਰੁੱਧ ਵੀ ਤੇ ਆਪਣੇ ਪਿੰਡ ਦੇ ਮੁੰਡਿਆਂ ਵਿਰੁੱਧ ਵੀ ਸਖਤ ਕਾਰਵਾਈ ਕਰਾਂਗੇ। ਇਹ ਜ਼ਰੂਰੀ ਪੰਚਾਇਤ ਵੱਲੋਂ ਹਦਾਇਤਾਂ ਨੇ। ਇਸ ਕਰਕੇ ਕੋਈ ਵੀ ਗੁੰਡਾ ਅਨਸਰ ਸਾਡੇ ਪਿੰਡ ਵਿੱਚ ਆਉਣ ਦੀ ਕੋਸ਼ਿਸ਼ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।